ਦੋਸਤੋ, ਜਿਹੜੀ ਇਹ ਕਹਾਣੀ ਸ਼ੁਰੂ ਹੋਣ ਲੱਗੀ ਹੈ, ਇੱਕ ਗਰੀਬ ਇਨਸਾਨ ਦੀ ਕਹਾਣੀ ਅਤੇ ਉਹਦੀ ਭੈਣ ਆ ਜਿਹੜੀ ਉਹ ਤਕੜੇ ਘਰੇ ਵਿਆਹੀ ਜਾਂਦੀ ਆ। ਉਹ ਕਿਵੇਂ ਸੰਧਾਰਾ ਲੈ ਕੇ ਜਾਂਦਾ, ਕਿੱਥੋਂ ਬੰਦੋਬਸਤ ਕਰਦਾ, ਸਾਰਾ ਤੁਸੀਂ ਵੀਡੀਓ ਦੇ ਵਿੱਚ ਦੇਖੋ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ।
ਛੋਟੇ ਭਾਈ, ਲੱਸੀ ਹੈਗੀ ਐ?
ਆਹੋ, ਲਾਉਣਾ ਮਦਾਨੀ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਪਾਣੀ ਨਾਲ ਰੋਟੀ ਖਾ ਲੈਣਾ, ਨਹੀਂ ਲੱਸੀ ਹੈਗੀ।
ਭਾਲਦਾ ਲੱਸੀ, ਅੱਗੇ ਤੂੰ ਰੋਜ਼ ਲੱਸੀ ਨਾਲ ਖਾਨਾ। ਤੂੰ ਖਾ ਲੈ ਜਿਹੋ ਜੀ ਤੈਨੂੰ ਰੁੱਖੀ ਸੁੱਖੀ ਮਿਲਦੀ ਐ। ਬਾਪੂ ਨੇ ਵੀ ਇਹਨਾਂ ਨੂੰ ਪੁੱਠਾ ਸੁਭਾਅ ਪਾ ਰੱਖਿਆ ਨਾ, ਕਦੇ ਕੱਖ ਪੂਰੇ ਵੱਢ ਕੇ ਲੈ ਕੇ ਆਏ?
ਉਹ ਬਾਈ, ਮੈਂ ਸਾਰਾ ਦਾ ਖੇਤ ਬੰਨੇ ਦਾ ਕੰਮ ਕਰਦਾ, ਤੂੰ ਰੋਟੀਆਂ ਤੇ ਲੱਸੀਆਂ ਪਿੱਛੇ ਬਾਈ ਇੰਨਾ ਕੁਛ ਬੋਲੀ ਜਾਂਦਾ। ਉਹ ਮੇਰਾ ਤਾਇਆ ਹੁੰਦਾ ਸੀ ਪਹਿਲਾਂ, ਉਹ ਕਦੋਂ ਮੈਨੂੰ ਲੱਸੀ ਨੂੰ ਕਹਿ ਮੈਨੂੰ ਬਰੋਬਰ ਹੀ ਨਹੀਂ ਪਤਾ, ਮੱਖਣੀ ਵੀ ਪਾ ਦਿੰਦਾ ਸੀ ਬਾਈ। ਤੂੰ ਯਾਰ ਮੈਂ ਲੱਸੀ ਇਹ ਪੁੱਛ ਲਿਆ, ਤੂੰ ਕੰਮਾਂ ਤੇ ਵਗ ਗਿਆ, ਕੰਮ ਨਹੀਂ ਕਰਦਾ। ਤੜਕੇ ਦਾ ਬਾਈ ਮੈਂ ਸਾਰਾ ਸੰਨੀ ਕਰਕੇ ਹੁਣ ਰੋਟੀ ਖਾਣ ਆਇਆ ਸੀ ਘਰੇ, ਮੈਂ ਚੱਲ ਮੈਂ ਰੋਟੀ ਖਾਇਆ ਵਾਂ।
ਉਹ ਤਾਂ ਹੀ ਤਾਂ ਤੈਨੂੰ ਮੈਂ ਆਖਦਾ ਵੀ ਤੂੰ ਉਹਨਾਂ ਦੀ ਚਮਲਾਇਆ ਹੋਇਆ। ਮੇਰੀ ਗੱਲ ਸੁਣ, ਕਿਤੇ ਇੱਥੇ ਹੀ ਨਾ ਬੈਠਿਆ ਰਹੀਂ, ਪਾਣੀ ਦੀ ਵਾਰੀ ਹੈ ਆਪਣੀ, ਨਾਲੇ ਲਾਈਟ ਆਉਣ ਵਾਲੀ ਹੈ, ਕਣਕ ਰਮਾ ਦੇ ਹੁਣ ਸਾਰੀ।
ਕੋਈ ਨਾ ਬਾਈ, ਮੈਂ ਵਗ ਜੂ, ਮੈਨੂੰ ਪਤਾ ਲਾਈਟ ਇੱਕ ਵਜੇ ਆਊਗੀ, ਮੈਂ ਤਾਂ ਹੀ ਰੋਟੀ ਖਾਣ ਆ ਗਿਆ ਤੀ। ਮੈਂ ਚੱਲ ਰੋਟੀ ਖਾ ਮੈਂ ਫਿਰ ਮੈਨੂੰ ਟਾਈਮ ਨਹੀਂ ਲੱਗਣਾ ਹੈਗਾ ਖੇਤੋਂ। ਕਿਵੇਂ ਬਾਈ, ਅੱਜ ਤੂੰ ਵੀ ਤਿਆਰ ਜਾ ਰਿਹਾ, ਕਿਤੇ ਜਾਣਾ ਤਾਂ ਕਿਤੇ ਅੱਜ?
ਹਾਂ ਹਾਂ, ਮੈਂ ਜਾਣਾ ਅੱਜ, ਚੇਅਰਮੈਨ ਨੂੰ ਲੈ ਕੇ ਜਾਣਾ ਨਾਲ। ਆਪਣਾ ਇੱਧਰਲੀ ਤਾਂ ਪਾਈਪ ਲਾਈਨ ਦਬ ਗਈ, ਆਪਣੇ ਖੇਤਾਂ ਵਾਲੀ ਰਹਿੰਦੀ ਹੈ। ਉਹ ਮੰਤਰੀ ਸਾਹਿਬ ਨੂੰ ਮਿਲ ਕੇ ਉਹਦਾ ਸਾਰਾ ਕੰਮ ਕਰਾਉਣਾ। ਨਾਲੇ ਮੇਰੀ ਗੱਲ ਸੁਣ, ਖੇਤ ਵਗ ਜੀ, ਕਿਤੇ ਇੱਥੇ ਹੀ ਬੈਠਾ ਰਹੇ।
ਕੋਈ ਨਾ ਬਾਈ, ਤੂੰ ਚਿੰਤਾ ਨਾ ਕਰੀ, ਮਗਰੋਂ ਮੈਂ ਸਾਰਾ ਕੰਮ ਆਪੇ ਸਾਂਭੂਗਾ। ਇਹਦਾ ਤਿੰਨ ਵਜੇ ਆ ਕੇ ਮੈਂ ਡੰਗਰਾਂ ਨੂੰ ਸੰਨੀ ਕਰ ਦੂੰਗਾ, ਹਰਾ ਮੈਂ ਵੱਢ ਲਿਆ ਦੀ ਬਾਈ। ਠੀਕ ਹੈ, ਮਗਰ ਤਾਂ ਤੂੰ ਚਿੰਤਾ ਨਾ ਕਰੀ ਬਾਈ, ਕਿਹੜੇ ਕੰਮ ਜਾਵੇਂਗਾ, ਕੰਮ ਫਤਿਹ ਕਰਕੇ ਆਈ, ਜਮੀ ਨਾ ਟੈਨਸ਼ਨ ਲੈ।
ਲੈ ਪਾਣੀ ਪੂਣੀ ਲਿਆ ਦੇ। ਕਿੱਥੋਂ ਆ ਤੂੰ? ਆਪ ਹੀ ਸਾਹਿਬ ਲਾ ਲਿਆ ਕਰ।
ਹੈਲੋ, ਜਾਇਆ ਸੀ ਬੈਂਕ?
ਜਾਇਆ ਸੀਗਾ।
ਕੀ ਬਣਿਆ?
ਬਣਨਾ ਕੀਤੀ, ਮੈਨੇਜਰ ਕਹਿੰਦਾ ਆ ਗਿਆ, ਲੈ ਜਾਓ ਪੈਸੇ ਪੂਸੇ।
ਕੈਸ਼ ਮਿਲ ਜੂਗਾ ਕਹਿੰਦਾ?
ਕੰਮ ਮਿਲ ਜੂਗਾ, ਥੋੜਾ ਜਿਹਾ ਘੱਟ ਕਰਨਾ, ਫੇਰ ਆ ਜਿਓ।
ਇਹ ਤਾਂ ਰੋਜ਼ ਹੀ ਲਾਰਾ ਲਾਉਂਦੇ ਨੇ।
ਬੇਬੇ, ਮੈਂ ਮਾੜਾ ਜਿਹਾ ਸ਼ਹਿਰ ਤੱਕ ਜਾਇਆ ਮਾਂ।
ਹਾਂ, ਕੀ ਕਰੇਗਾ?
ਮੈਂ ਸ਼ਾਪਿੰਗ ਜੀ ਕਰਕੇ ਆਉਣੀ ਹੈਗੀ, ਨਾਲੇ ਕੱਪੜਾ ਲੀੜਾ ਜਿਹਾ।
ਤੂੰ ਪੜਨ ਵਗ ਜਾ ਕਰ, ਤੇਰੀਆਂ ਬਹੁਤ ਛੁੱਟੀਆਂ ਮਾਰ ਰਹੀਆਂ ਨੇ। ਤੂੰ ਰੋਜ਼ ਫੀਸ ਨੂੰ ਤਾਂ ਤੂੰ ਤੀਜੇ ਦਿਨ ਖੜ ਜਾਂਦਾ ਉੱਥੇ ਕਾਲਜ 'ਚ, ਹਾਜ਼ਰੀਆਂ ਤੇਰੀਆਂ ਬਹੁਤ ਘੱਟ ਲੱਗਦੀਆਂ ਨੇ।
ਉਹ ਬੇਬੇ, ਉਹ ਵਗ ਜੂੰਗਾ।
ਦੇਖੀ, ਤੇਰਾ ਲਾਸਟ ਸਾਲ ਹੈਗਾ।
ਉਹ ਕੋਈ ਨਹੀਂ, ਕਾਹਤੋਂ ਟੈਨਸ਼ਨ ਲੈਣੀ ਹੁੰਦੀ ਆ। ਬਾਪੂ ਉਹਨਾਂ ਨੇ ਕੇਸਰ ਕਹਿ ਕੇ ਗਿਆ ਸੀਗਾ ਮੈਨੂੰ, ਕਹਿੰਦਾ ਖੇਤ ਗੇੜਾ ਮਾਰੀ, ਲਾਈਟ ਵਾਲੀ ਵਾਰੀ ਆਊਗੀ। ਬੇਬੇ, ਕੱਲ੍ਹ ਨੂੰ ਲੋਹੜੀ ਹੈ।
ਤੂੰ ਮੇਰੀ ਗੱਲ ਸੁਣ, ਇਹਦਾ ਇਹਦਾ ਤਾਂ ਸਾਡਾ ਤਾਂ ਕਰ ਲੂ ਕੰਮ, ਇਹ ਤਾਂ ਸਾਰੀ ਜ਼ਿੰਮੇਵਾਰੀ ਹੈ, ਪਰ ਤੈਨੂੰ ਕਹਿੰਦੇ ਵੀ ਤੇਥੋਂ ਨਾ ਖੇਤੀ ਹੋਣੀ ਹੈ। ਲਾਸਟ ਸਾਲ ਹੈ, ਪੜ ਲੈ ਪੁੱਤ। ਉਹ ਤੇਰਾ ਵੱਡਾ ਭਾਈ ਜੇ ਪੜ ਗਿਆ ਸੀ ਤਾਂ ਉਹ ਵਗ ਗਿਆ, ਦੇਖ ਲੈ ਤੂੰ।
ਤੂੰ ਇੱਥੇ ਗਲੀਆਂ 'ਚ ਗੇੜੇ ਦਿੰਦਾ ਫਿਰੇਂਗਾ, ਇੱਥੇ ਗਲੀਆਂ 'ਚ ਤੇਲ ਮਚਾਉਂਦਾ ਸਾਰਾ ਦਿਨ।
ਉਹ ਬੇਬੇ ਊਈਂ ਨਾ ਊਈਂ ਕਾਹਤੋਂ ਕੰਨ ਖਾਨੀ ਹੁੰਨੀ ਹੈਗੀ? ਆ ਤਾਂ ਹੀ ਦੇਖ ਲੈ ਮੇਰਾ ਬਾਪ ਕਹੇ ਜਿਹਾ ਹੋ ਰਿਹਾ ਹੈਗਾ, ਤੂੰ ਸਾਰਾ ਦਿਨ ਨਾ ਬੋਲਿਆ ਕਰ।
ਨਹੀਂ ਬੋਲਦੀ ਮੈਂ, ਫਿਰ ਮੈਂ ਜੇ ਕਹਿ ਸੱਚੀ ਗੱਲ ਕਹਿ ਦਿੰਦੀ ਆ।
ਨਾਲੇ ਮੇਰੀ ਗੱਲ ਸੁਣਦਾ, ਕੱਲ ਨੂੰ ਲੋਹੜੀ ਹੈਗੀ, ਠੀਕ ਆ? ਮਾਮਾ ਹਾਲੇ ਤੱਕ ਸੰਧਾਰਾ ਨਹੀਂ ਲੈ ਕੇ ਆਇਆ।
ਆ ਜਾਊਗਾ ਮਾਮਾ, ਕੋਈ ਨਾ, ਕਿਧਰੇ ਤੁਸੀਂ ਭੁੱਖੇ ਨਹੀਂ ਮਰ ਗਏ, ਬਥੇਰਾ ਕੁਛ ਕਰਿਆ। ਕੀ ਹੋ ਗਿਆ ਜੇ ਮੇਰੇ ਮੇਰੇ ਭਾਈ ਪੇਕੇ ਠੀਕ ਠਾਕ ਨੇ, ਇੰਨਾ ਵੀ ਨਹੀਂ ਕਿਸੇ ਦਾ ਮਜ਼ਾਕ। ਆ ਜਾਊਗਾ ਤੇਰਾ ਮਾਮਾ, ਤੇਰਾ ਮਾਮਾ ਤਾਂ ਊਈਂ ਨਹੀਂ ਅੜਕਦਾ ਵਿਚਾਰਾ।
ਉਹ ਅੜਕਦਾ। ਮੇਰੀ ਗੱਲ ਸੁਣ ਲਾ, ਕੱਲ ਮੈਂ ਮਨਪ੍ਰੀਤ ਕੇ ਖੇਡਣ ਗਿਆ ਹੈ, ਉਹਦਾ ਮਾਮਾ ਮਾਮੀ ਆਏ ਬੈਠੇ ਸੀਗੇ।
ਭਾਲਦੇ ਸੰਧਾਰੇ ਦੇ ਕੇ ਜਾਣਗੇ ਉਹ, ਪਹਿਲਾਂ ਘਰ ਵਕਤ ਪੈਸੇ ਲੈ ਕੇ ਦੇ ਗਿਆ ਤੀ।
ਕੋਈ ਨਾ ਕੋਈ ਨਾ, ਰੱਬ ਦਾ ਸਭ ਤੇ ਹੈ, ਫਿਰ ਕੀ ਹੋ ਗਿਆ, ਦੇ ਦੂਗਾ ਪੈਸੇ, ਫਿਰ ਕੀ ਹੋ ਗਿਆ, ਕਿੱਡੀ ਕੁ ਗੱਲ ਹੈ।
ਹੁਣ ਤੱਕ ਤਾਂ ਦੇ ਕੇ ਨਹੀਂ ਗਿਆ।
ਕੀ ਤੂੰ ਜੇ ਤੂੰ ਵੀ ਬਥੇਰੇ ਇਸੇ ਵਕਤ 'ਚ ਹੀ ਉੱਠਿਆ, ਕੋਈ ਨਾ ਅੱਜ ਤੂੰ ਅਮੀਰ ਬਣ ਗਿਆ ਜੂਗਾ, ਇੰਨੇ ਲੋਹੇ ਲਾਖੇ ਨਾ ਹੋਇਆ
ਉਹ ਬੇਬੇ, ਲੋਹੜੀ ਲੰਘੇ ਤੋਂ ਮਗਰੋਂ ਆਊਗਾ।
ਵੇ, ਕੋਈ ਨਾ ਆ ਜਾਊਗਾ ਵੇ, ਕੋਈ ਨਾ ਕੋਈ ਨਾ, ਵਿਚਾਰਾ ਗਰੀਬ
ਆ ਇੱਕ ਮੇਰਾ ਸਾਲਕਣਾ ਇਹ ਨਹੀਂ ਹਟਦਾ, ਭੌਂਕੀ ਜਾਊਗਾ।
ਮਿਸਤਰੀ ਨਾਲ ਦੇ ਦਿਹਾੜੀ ਦੱਪਾ ਕਰਦਾ ਹੋਊਗਾ, ਜਦੋਂ ਪੈਸੇ ਆ ਜਾਣਗੇ ਆ ਜਾਊਗਾ। ਮੇਰੇ ਭਾਈ ਤੇ ਮੈਨੂੰ ਪੱਕਾ ਯਕੀਨ ਹੈ, ਉਹਨੇ ਵਿਚਾਰੇ ਨੇ ਕਦੇ ਨਹੀਂ ਅੜਕਾਇਆ ਤੁਹਾਡੇ।
ਨਾਲ ਚੰਗਾ, ਮੈਂ ਜਾਨਾ ਗਾ ਕਾਲਜ।
ਹਾਂ, ਛੇਤੀ ਮੁੜ ਆਈ ਚੰਗਾ।
ਲਓ ਜੀ ਦੋਸਤੋ, ਸਹੀ ਗੱਲ ਆ ਕਿ ਮਾਮਿਆਂ ਤੋਂ ਆਸ ਹੁੰਦੀ ਆ ਭਾਣਜਿਆਂ ਨੂੰ ਕਿ ਸਾਡਾ ਮਾਮਾ ਆਊਗਾ ਐਤਕੀ, ਖਾਣ ਨੂੰ ਲੈ ਕੇ ਆਊ ਜਾਂ ਸਾਡੇ ਵਾਸਤੇ ਉਹ ਲੈ ਕੇ ਆਊ, ਸਾਡੇ ਵਾਸਤੇ ਵੋ ਲੈ ਕੇ ਆਊ। ਭਾਣਜੇ ਵੀ ਪਰ ਆਪਦੀ ਲਿਮਟ ਦੇ ਵਿੱਚ ਰਹਿਣਾ ਚਾਹੀਦਾ, ਪਰ ਆਹ ਮੁੰਡੇ ਨੇ ਤਾਂ ਹੱਦ ਹੀ ਮੁਕਾਤੀ ਆ ਤੁਹਾਡੇ ਸਾਹਮਣੇ। ਇਹਨੇ ਆਪਦੀ ਮਾਂ ਨੂੰ ਕੀ ਕੀ ਗੱਲਾਂ ਬੋਲੀਆਂ, ਪਰ ਮਾਂ ਵਿਚਾਰੀ ਮਜਬੂਰ ਆ, ਆਪਦੇ ਵੀਰੇ ਨੂੰ ਵੀ ਨਹੀਂ ਧੱਕੇ ਨਾਲ ਕਹਿ ਸਕਦੀ ਵੀਰੇ ਵੀ ਤੂੰ ਮੇਰੇ ਵਾਸਤੇ ਲੈ ਕੇ ਆ ਸੰਧਾਰਾ। ਜਦੋਂ ਹੁਣ ਪਤਾ ਉਹਨੂੰ ਵੀ ਮੇਰਾ ਭਰਾ ਗਰੀਬ ਹੈਗਾ, ਉਹ ਵਿਚਾਰੀ ਕੀ ਕਰੇ। ਤੇ ਹੁਣ ਅੱਗੇ ਵੀਡੀਓ ਦੇ ਵਿੱਚ ਹੁੰਦਾ ਕੀ ਹੈ ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹਿਣਾ, ਸਕਿੱਪ ਨਾ ਕਰਿਓ।
ਉਹ ਕੀ ਸੁਣਾਵਾਂ ਤੈਨੂੰ?
ਸੁਣਾ ਬਾਪੂ ਕੋਈ ਗੱਲ ਬੈਠੋ ਕੇ ਯਾਰ।
ਲੈ ਚੰਗਾ ਫਿਰ ਸੁਣ ਗੱਲ।
ਹੂੰ।
ਉਹ ਚਾਰ ਦੋਸਤ ਤੇ ਇੱਕ,
ਅੱਛਾ ਜੀ।
ਉਹ ਚਾਰੇ ਦੋਸਤਾਂ ਦੀ ਬੜੀ ਆਪ ਚ ਯਾਰੀ ਤੀ,
ਹੂੰ।
ਬਹੁਤ ਆਪਦੇ ਆਪ ਨੂੰ ਪੱਗ ਵੱਟ ਯਾਰ ਸਮਝਦੇ ਤੇ।
ਹਾਂ ਜੀ।
ਉਹ ਕਦੋਂ ਇਕੱਠੇ ਰਹਿਣ ਲੱਗ ਗਏ ਆਪ ਚ, ਉਹਨਾਂ ਦੇ ਵਿੱਚ ਦੋ ਮੁੰਡੇ ਨਸ਼ੇੜੀ ਤੇ।
ਹੂੰ। ਅੱਛਾ ਜੀ।
ਉਹ ਕਦੋਂ ਨਸ਼ੇੜੀ ਤੇ ਉਹਨੂੰ ਕਿਹੜਾ ਮੁੰਡਾ ਜ਼ਿਆਦਾ ਆਪਣੇ ਦੋਸਤ ਸਮਝਦਾ ਸੀ, ਮੇਰੇ ਚਾਰ ਦੋਸਤ ਨੇ, ਉਹਨੂੰ ਨਸ਼ੇ ਤੇ ਲਾ ਲਿਆ।
ਹੂੰ। ਅੱਛਾ।
ਨਸ਼ੇ ਤੇ ਕੀ ਲਾਇਆ, ਉਹਨੂੰ ਦਲਦਲ ਦੇ ਵਿੱਚ ਖੁੱਭ ਗਿਆ ਜਮੀ।
ਹੂੰ।
ਉਦੋਂ ਮਗਰੋਂ ਉਹਦੇ ਯਾਰ ਕਿੰਨੇ ਹੈਗੇ ਤੇ ਸਾਰੇ ਲਵੜਾ ਗਏ, ਇਕੱਲੇ ਦਾ ਇਕੱਲਾ ਰਹਿ ਗਿਆ।
ਅੱਛਾ ਜੀ।
ਵੀ ਅੱਜ ਕੱਲ੍ਹ ਪੁੱਤ ਮੈਂ ਤਾਂ ਤੈਨੂੰ ਐਂ ਸੋਚਦਾ ਵੀ ਕਿਤੇ ਯਾਰਾਂ ਦੋਸਤਾਂ ਨਾਲ ਜਾ ਕੇ ਕਿਤੇ ਆਹ ਨਸ਼ੇ ਨੁਸ਼ੇ ਵਾਲਾ ਕੰਮ ਨਾ ਕਰ ਬੈਠੀ।
ਕੱਲਾ। ਨਾ ਨਾ ਬਾਪੂ, ਐਂ ਨਾ ਨਾ, ਤੈਨੂੰ ਵਿਸ਼ਵਾਸ ਹੈ ਬਾਪੂ, ਮੈਂ ਹੀ ਠੀਕ ਹਾਂ।
ਮੈਨੂੰ ਤਾਂ ਇਹ ਚੀਜ਼ ਦਾ ਫਿਕਰ ਆ ਪੁੱਤ ਤੇਰੇ ਤੇ। ਮੈਂ ਇਹੀ ਪੁੱਤ ਐਂ ਕਹਿੰਦਾ ਵੀ ਆਪਣੀ ਇੱਜ਼ਤ ਨੂੰ ਕੋਈ ਦਾਗ ਨਾ ਲੱਗੇ ਪੁੱਤ। ਆਪਾਂ ਗਰੀਬ ਜ਼ਰੂਰ ਆ ਪੁੱਤ, ਆਪਣੇ ਕੋਲੇ ਆਹੀ ਆਬਰੂ ਇੱਜ਼ਤ ਹੁੰਦੀ ਹੈ।
ਹੂੰ।
ਮੈਂ ਤੈਨੂੰ ਇਹੀ ਕਹਿਣਾ ਪੁੱਤ, ਅੱਜ ਕੱਲ੍ਹ ਕਿਤੇ ਜਾਣਾ ਆਪਦਾ ਵੱਡਿਆਂ ਦੇ ਸਤਿਕਾਰ ਕਰਿਆ ਕਰ।
ਠੀਕ ਹੈ ਜੀ।
ਆਪਾਂ ਨੂੰ ਕਿਸੇ ਦਾ ਉਹ ਨਹੀਂ ਪੁੱਤ, ਆਪਾਂ ਨੂੰ ਤਾਂ ਰੋਟੀ ਤੱਕ ਮਕਸਦ ਹੈ, ਰੋਟੀ ਮਿਲ ਗਈ ਤਾਂ ਆਪਾਂ ਢਿੱਡ ਭਰ ਕੇ ਖਾ ਲਿਆ।
ਹਾਂ ਜੀ। ਹਾਂ।
ਪੁੱਤ ਮੇਰੀ ਗੱਲ ਸੁਣ,
ਹਾਂ ਬਾਪੂ।
ਤੈਨੂੰ ਨਿੱਕੇ ਜਿਹੇ ਨੂੰ ਛੱਡ ਕੇ ਗਈ ਤੀ ਤੇਰੀ ਮਾਂ, ਤੈਨੂੰ ਮੈਂ ਨਾ ਬੜਾ ਸੌਖੇ ਔਖੇ ਪਾਲਿਆ ਹੋ ਕੇ ਪਾਲਿਆ।
ਹੂੰ।
ਮੈਂ ਤਾਂ ਪੁੱਤ ਤੈਨੂੰ ਐ ਕਹਿਣਾ, ਤੇਰੀ ਮਾਂ ਐ ਕਹਿੰਦੀ ਹੁੰਦੀ ਵੀ ਮੇਰਾ ਪੁੱਤ ਵੱਡਾ ਹੋ ਕੇ ਅਫਸਰ ਲੱਗੇ।
ਹੂੰ।
ਪੁੱਤ ਸਾਡੀ ਆਤਮਾ ਠੰਡੀ ਕਰਦੀ, ਤੂੰ ਵੀ ਵੱਡਾ ਹੋ ਕੇ ਅਫਸਰੇ ਬਣਿਆ।
ਨਾ ਠੀਕ ਹੈ।
ਉਹ ਵਿਚਾਰੀ ਸਾਰਾ ਦਿਨ ਇਹੀ ਸੋਚਦੀ ਰਹਿੰਦੀ ਸੀ ਮੇਰਾ ਪੁੱਤ ਜਵਾਨ ਹੋ ਕੇ ਵੱਡਾ ਅਫਸਰ ਬਣੇ, ਮੈਂ ਉਹਨੂੰ ਦੇਖਿਆ ਕਰਾਂ। ਪਰ ਕਰਮਾਂ 'ਚ ਲਿਖਿਆ ਨਹੀਂ ਤੀ, ਕੀ ਪਤਾ ਦੀ ਚੰਦਰੀ ਨੇ ਪਹਿਲੀ ਵਸੋੜੇ ਦੇਣੇ ਤੇ।
ਹੂੰ।
ਇਹ ਗੱਲ ਤੋਂ ਯਾਦ ਆਇਆ ਪੁੱਤ, ਉਹ ਤੇਰੀ ਭੂਆ ਦਾ ਸੰਧਾਰਾ ਵੀ ਲੈ ਕੇ ਜਾਣਾ ਹੈ, ਆਹ ਕੱਲ੍ਹ ਨੂੰ ਲੋਹੜੀ ਹੈ।
ਹਾਂ ਬਾਪੂ। ਹੂੰ। ਹੂੰ।
ਉਹ ਵੀ ਕਹੂਗੀ ਧੀ ਧਾਣੀ ਪਿੰਡ ਕਨੀ ਝਾਕਦੀ ਹੋਊ ਵੀ ਮੇਰਾ ਭਾਈ ਇਕੱਲਾ ਭਾਈ ਤੀ, ਉਹੀ ਨਹੀਂ ਪਹੁੰਚਿਆ।
ਹੂੰ।
ਕੱਲ੍ਹ ਨੂੰ ਕਰਦਾ ਪੁੱਤ ਲਾਲੀ ਨਾਲ ਗੱਲ ਆਪਣੇ ਸਰਦਾਰ ਨਾਲ ਪੈਸਿਆਂ ਦੀ, ਫਿਰ ਲੋਹੜੀ ਲੈ ਕੇ ਜਾਊਂਗਾ ਪੁੱਤ ਮੈਂ ਉਹ ਭੈਣ ਲਵੇ।
ਹਾਂ। ਮੈਂ ਵੀ ਜਾਊਂਗਾ ਬਾਪੂ ਤੇਰੇ ਨਾਲ।
ਕੋਈ ਨਾ ਕੋਈ ਨਾ ਪੁੱਤ, ਤੂੰ ਵੀ ਵਗ ਚੱਲੀ।
ਹੂੰ।
ਚੱਲ ਚੰਗਾ ਪੁੱਤ, ਪੈ ਜਾ ਹੁਣ ਤੂੰ।
ਠੀਕ ਆ ਬਾਪੂ।
ਚੰਗਾ।
ਸਹੀ ਗੱਲ ਆ ਕਿ ਨਾ ਤੇ ਗਰੀਬ ਦੀ ਰੱਬ ਸੁਣਦਾ, ਨਾ ਗਰੀਬ ਦੀ ਪਿੰਡ ਦੇ ਵਿੱਚ ਤਾਂ ਸੁਣਨੀ ਕਿਹਨੇ ਆ। ਗਰੀਬ ਵਿਚਾਰਾ ਹੌਂਕੇ ਲੈਂਦਾ ਲੈਂਦਾ ਹੁਣ ਉਹਨੂੰ ਭੈਣ ਦੇ ਸੰਧਾਰੇ ਦੀ ਸੋਚ ਹੁੰਦੀ ਆ ਤੇ ਉਹ ਸਵੇਰੇ ਆਖਦਾ ਵੀ ਚਲੋ ਸਰਦਾਰ ਤੋਂ ਪੁੱਛਦੇ ਹਾਂ, ਤੇ ਮੁੰਡਾ ਵੀ ਹੱਥ ਚੱਕ ਲੈਂਦਾ। ਫਿਰ ਮਾਂ ਬਾਪ ਨੂੰ ਜਿਹੜਾ ਮਨ ਆ ਜਿਹੜਾ ਉਹਦਾ ਮੁੰਡੇ ਦਾ ਖੜਾਉਣਾ ਪੈਂਦਾ। ਹੁਣ ਉਹਨੂੰ ਐਂ ਤਾਂ ਨਹੀਂ ਕਹਿ ਸਕਦਾ ਵਿਚਾਰਾ ਉਹ ਵੀ ਪੁੱਤ ਮੈਂ ਤੈਨੂੰ ਲੈ ਕੇ ਨਹੀਂ ਜਾਂਦਾ, ਪਰ ਉਹ ਆਪਦੇ ਅੰਦਰ ਕੀ ਕੀ ਦੁੱਖ ਲੁਕੋਈ ਬੈਠਾ, ਤੁਸੀਂ ਵੀਡੀਓ ਦੇ ਵਿੱਚ ਦੇਖੋ।
ਲੈ ਚੱਲ ਸੰਨੀ ਤਾਂ ਰਲ ਗਈ, ਬਾਈ ਨੂੰ ਪੁੱਛਣ ਦੇ ਜਾ ਕੇ ਪੈਸਿਆਂ ਨੂੰ ਹੁਣ। ਬਾਈ ਜੀ ਕਿਤੇ ਜਾਂਦੇ ਤੇ ਅੱਜ?
ਹਾਂ, ਜਾ ਕੇ ਆਉਣਾ ਬਾਈ।
ਥੋੜੇ ਜਿਹੇ ਪੈਸੇ ਦੇ ਜਾਂਦੇ ਯਾਰ, ਲੋਹੜੀ ਆ ਰਹੀ ਤੀ, ਇੱਕ ਤਾਂ ਜਵਾਖਾਂ ਵਾਸਤੇ ਰਿਉੜੀਆਂ ਰੱਪੀਆਂ ਜਿਹੀਆਂ ਲੈਣੀਆਂ ਤੀਆਂ, ਇੱਕ ਭੈਣ ਦਾ ਸੰਧਾਰਾ ਦੇ ਕੇ ਆਉਣਾ ਤੀ।
ਕੋਈ ਨਹੀਂ, ਲੈ ਜੀ ਪੈਸੇ, ਕੋਈ ਗੱਲ ਨਹੀਂ, ਪੈਸੇ ਤਾਂ ਮਿਲ ਜਾਣਗੇ।
ਦੇ ਦਿਓ ਫਿਰ ਬਾਈ।
ਕੋਈ ਨਹੀਂ, ਲੈ ਜੀ, ਜਦੋਂ ਘਰਾਂ ਨੂੰ ਜਾਏਗਾ ਤਾਂ ਉਦੋਂ ਲੈ ਜੀ ਫੜ ਕੇ, ਮੈਂ ਕਿਹੜਾ ਤੈਨੂੰ ਜਵਾਬ ਦਿੰਨਾ।
ਬਾਈ ਐਂ ਤੀ ਮਹਾ ਦੇ ਦਿੰਦੇ ਪੈਸੇ, ਉਦੋਂ ਮਗਰੋਂ ਬੱਸ ਨਹੀਂ ਮਿਲਣੀ ਬਾਈ। ਆ ਬੱਸ ਮੈਂ ਅੱਜ ਵਗ ਜਾਂਦਾ, ਕੱਲ ਦਾ ਦਿਨ ਲਾ ਕੇ ਮੈਂ ਪਰਸੋਂ ਨੂੰ ਵਾਪਸ ਆ ਜਾਂਦਾ ਬਾਈ।
ਉਹ ਮੇਰੀ ਗੱਲ ਸੁਣ ਭਾਈ, ਆ ਰਾਤ ਰੂਤ ਵਾਲੀਆਂ ਗੱਲਾਂ ਛੱਡ ਤੂੰ, ਤੂੰ ਸਵੇਰੇ ਜਾਈਂ ਸੁਨੇਹਾ ਤੇ ਦੁਪਹਿਰ ਨੂੰ ਵਾਪਸ ਆ ਜੀ। ਆਪਣੀ ਤੈਨੂੰ ਪਤਾ ਕਣਕ ਵੀ ਰਮਾਉਣ ਵਾਲੀ ਪਈ ਐ। ਐ ਨਹੀਂ ਕਰਿਆ ਕਰਦੇ, ਤਿਉਹਾਰ ਦਾ ਦਿਨ ਐ, ਆਪਦੇ ਘਰੀ ਠੀਕ ਹੁੰਦਾ ਤੇ ਤਿਉਹਾਰ ਨੂੰ।
ਉਹ ਭੈਣ ਉਹ ਭੈਣ ਕਹਿੰਦੀ ਤੀ ਬਾਈ, ਕਹਿੰਦੇ ਵੀ ਆਇਆ ਨਹੀਂ ਤੂੰ, ਬਹੁਤ ਟਾਈਮ ਹੋ ਗਿਆ ਜੀ। ਫਿਰ ਇੱਕ ਦਿਨ ਤਾਂ ਲੱਗੂਗੀ, ਮੈਂ ਰਾਤ ਲਾ ਕੇ ਆਉਂਗਾ, ਭੈਣ ਭਾਈ ਨਾਲ ਦੁੱਖ ਸੁੱਖ ਤਾਂ ਸਾਂਝਾ ਕਰਕੇ ਆਉਂਗਾ। ਮੈਂ ਕਿਹੜਾ ਗਿਆ ਉਹਦੇ ਲਵੇ, ਮੈਨੂੰ ਤਾਂ ਸਾਲ ਭਰ ਹੋ ਗਿਆ ਵਿਚਾਰੀ ਦੇ। ਹੁਣ ਮੈਂ ਬਹਾਨੇ ਨਾਲ ਮੈਂ ਸੰਧਾਰਾ ਦੇ ਆਊਂ, ਲੈ ਮੈਂ ਚਾਰ ਵਾਰ ਦੁੱਖ ਸੁੱਖ ਦੀਆਂ ਗੱਲਾਂ ਕਰ ਲੂੰ ਭੈਣ ਨਾਲ ਮੈਂ।
ਮੇਰੇ ਕੋਲ ਤੇਰੀ ਬਕਵਾਸ ਸੁਣਨ ਦਾ ਟਾਈਮ ਨਹੀਂ ਹੈਗਾ, ਤੂੰ ਜਾ ਆਪਦਾ ਕੰਮ ਕਰ, ਮੈਂ ਵੀ ਕੰਮ ਜਾਣਾ।
ਐਂ ਕਾਹਤੋਂ ਕਰਦਾ ਬਾਈ ਯਾਰ? ਦੇਖ ਲੈ, ਬਾਈ ਨੇ ਇੱਕ ਨਹੀਂ ਮੇਰੀ ਸੁਣੀ। ਤਾਇਆ ਹੁੰਦਾ ਮੇਰੇ ਮੂੰਹ 'ਚ ਬੋਲ ਨਹੀਂ ਡਿੱਗਣ ਦਿੰਦਾ ਸੀ। ਮੈਂ ਕਿਹੜਾ ਇਹਨਾਂ ਨੂੰ ਰੋਜ਼ ਸਵਾਲ ਕਰਦਾ ਸੀ। ਚੱਲ ਆਹ ਤਿਉਹਾਰ ਦੇ ਬਹਾਨੇ ਨਾਲ ਭੈਣ ਭਾਈ ਨੂੰ ਮਿਲਿਆ ਜਾਂਦਾ। ਚੱਲ ਐਂ ਤੀ ਜਵਾਕ ਦੀ ਘਰੇ ਆਸ ਕਰਦੇ ਨੇ ਲੋਹੜੀ ਦੀ, ਚੱਲ ਰਿਉੜੀਆਂ ਲੈ ਜਾਂਦਾ, ਜਵਾਕ ਫਿਰ ਜਾਂਦੇ ਨੇ ਘਰੇ ਵੀ ਲੋਹੜੀ ਮਨਾ ਲਈ। ਚੱਲ ਬਹਾਨੇ ਨਾਲ ਭੈਣ ਨੂੰ ਮਿਲਿਆ ਦਾ।
ਰੱਬਾ ਗਰੀਬੀ ਨਾ ਕਿਸੇ ਤੇ ਲਿਆਈ। ਜਦੋਂ ਬਗਾਨੇ ਹੱਥ ਜਾਨ ਹੁੰਦੀ ਆ ਤਾਂ ਬੰਦਾ ਕਰੇ ਵੀ ਕੀ। ਹੁਣ ਤੁਹਾਡੇ ਸਾਹਮਣੇ ਉਹਨੇ ਸਿੱਧਾ ਕੰਮ ਤੋਂ ਵੀ ਇਨਕਾਰ ਕਰਤਾ, ਪਰ ਭੈਣ ਦਾ ਇੰਨਾ ਕੁ, ਭੈਣ ਭਰਾ ਦਾ ਇੰਨਾ ਪਿਆਰ ਹੁੰਦਾ, ਉਹ ਛੱਡ ਨਹੀਂ ਸਕਦਾ, ਸੰਧਾਰਾ ਵੀ ਜ਼ਰੂਰੀ ਆ। ਹੁਣ ਕਰੂ ਹੀਲਾ ਤਾਂ ਕਰੂ ਕਿੱਥੋਂ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖੋ, ਸਕਿੱਪ ਨਾ।
ਓਏ ਕਈ ਜਣਿਆਂ ਨੂੰ ਪੈਸੇ ਪੁੱਛੇ, ਕਿਸੇ ਨੇ ਹਾਂ ਨਹੀਂ ਕਰੀ। ਉਹ ਬਾਈ ਕਰਮਾ ਮਿਲ ਗਿਆ ਮੈਨੂੰ। ਮੈਂ ਉਹਨੂੰ ਪੈਸਿਆਂ ਨੇ ਪੁੱਛਿਆ, ਮੈਨੂੰ ਬਾਈ ਨੇ ਤਿੰਨ ਸੌ ਰੁਪਈਆ ਦੇਤਾ। ਮੈਂ ਕਿਹਾ ਚੱਲ ਬਾ ਉਹ ਬਾਈ ਜਿਉਂਦਾ ਰਹਿ। ਮੈਂ ਪੈਸੇ ਲੈ ਕੇ ਯਾਰ ਹੁਣ ਮੈਂ ਕਿਹਾ ਚੱਲ ਧੀ ਧਿਆਣੀ ਦੇ ਘਰੇ ਜਾ ਆਵਾਂਗੇ, ਉਹ ਵੀ ਆਸ ਕਰਦੀ ਐ। ਚੱਲ ਸੌ ਡੇਢ ਸੌ ਰੁਪਏ ਦੀਆਂ ਰਿਉੜੀਆਂ ਗੱਚਕ ਜੀ ਲੈ ਲਾਂਗੇ, ਵੀਹ ਤੀਹ ਰੁਪਏ ਕਿਰਾਏ ਦੇ ਲੱਗ ਜਾਣਗੇ। ਚੱਲ ਵੀ ਮਨਾ ਜਾ ਕੇ ਤਾਂ ਆਉਣਾ ਵਿਚਾਰੀ ਦੇ, ਉਹ ਵੀ ਆਸ ਕਰਦੀ ਐ ਭੈਣ ਮੇਰੀ। ਚਲੋ ਮਨਾ ਚੱਲੀਏ।
ਸਹੀ ਗੱਲ ਆ ਲੋਕੋ, ਭੈਣ ਭਰਾ ਦਾ ਸੱਚੀ ਇੰਨਾ ਰਿਸ਼ਤਾ ਹੁੰਦਾ। ਹੁਣ ਤੁਹਾਡੇ ਸਾਹਮਣੇ ਕੇਸਰ ਨੇ ਚਾਹੇ ਕਿਤੋਂ ਵੀ ਖੂਹ ਪੱਟਿਆ, ਪਰ ਉਹਨੇ ਆਪਣੀ ਭੈਣ ਦਾ ਸੰਧਾਰਾ ਲੈ ਕੇ ਗਿਆ, ਚਾਹੇ ਉਹ ਤਿੰਨ ਸੌ ਦਾ ਸੰਧਾਰਾ ਚਾਹੇ ਚਾਰ ਸੌ ਦਾ। ਤੁਸੀਂ ਵੀਡੀਓ ਦੇਖੋ।
ਜੀ ਰਾਮ ਰਾਮ ਜੀ।
ਰਾਮ ਰਾਮ ਜੀ, ਕਿਵੇਂ ਹੋ ਜੀ? ਠੀਕ ਹੈ। ਹੋ ਠੀਕ ਹੋ ਜੀ?
ਵਧੀਆ ਸੇਠ ਸਾਹਿਬ, ਵਧੀਆ ਜੀ।
ਕਿਵੇਂ ਆਉਣਾ ਹੋਇਆ ਜੀ?
ਉਹ ਸੇਠ ਉਹ ਕਾਹਦਾ ਕਿਵੇਂ ਆ ਜਵਾਕਾਂ ਚੱਲ ਰਿਹਾ ਲੋਹੜੀ ਦਾ ਤਿਉਹਾਰ ਜਾ ਆ ਪਾ ਦੇ ਅ, ਰਿਉੜੀਆਂ ਰੂੜੀਆਂ ਜੀਆਂ ਤੇ ਬਾਕੀ ਗੱਚਕ ਪਾ ਦੇ।
ਹਾਂਜੀ। ਹਾਂਜੀ। ਇੱਕ ਤਾਂ ਜੀ ਰਿਉੜੀਆਂ ਹੋ ਗਈਆਂ ਜੀ, ਇੱਕ ਆਪਾਂ ਖੰਡ ਖੀਰ ਪਾ ਦੇਣਾ ਜੀ, ਇੱਕ ਰਿਉੜੀ ਪਾ ਦਈਏ ਜੀ, ਆ ਮੂੰਗਫਲੀ ਜੀ।
ਠੀਕ ਹੈ ਜੀ ਬਾਬੂ ਜੀ। ਠੀਕ ਹੈ ਜੀ। ਰਿਉੜੀ ਦਾ ਮੂੰਗਫਲੀ ਪਾ ਦਿਓ ਪਾਈਆ ਕੁ ਜੀ।
ਪਾਈਆ ਕੁ ਬਹੁਤ ਹੈ ਜੀ, ਪਾ ਦੇਣੇ ਜੀ।
ਬਹੁਤ ਆ ਜੀ, ਬਹੁਤ ਆ।
ਆ ਲਓ ਜੀ, ਡੇਢ ਸੌ ਰੁਪਏ ਦਾ ਹੋ ਗਿਆ ਜੀ।
ਠੀਕ ਆ ਸੇਠ ਸਾਹਿਬ, ਆ ਲੈ ਡੇਢ ਸੌ ਰੁਪਈਆ। ਆ ਲਓ ਜੀ।
ਠੀਕ ਹੈ ਜੀ, ਡੇਢ ਸੌ ਰੁਪਏ ਆ ਗਿਆ ਜੀ ਤੁਹਾਡਾ ਜੀ।
ਠੀਕ ਆ ਸੇਠ ਸਾਹਿਬ, ਚੰਗਾ ਜੀ, ਰਾਮ ਰਾਮ ਜੀ।
ਅੱਛਾ ਜੀ, ਰਾਮ ਰਾਮ ਜੀ।
ਕੰਡੋਲੀ ਦੀ ਦੇ ਦਿਓ ਜੀ, ਇੱਕ ਦੇ ਦਿਓ ਜੀ।
ਇੱਕ ਜੀ ਆ ਲਓ ਜੀ, ਇੱਕ ਟਿਕਟ ਕੰਡੋਲੀ ਦੇ।
ਉਹ ਲੈ ਆ ਬਾਪੂ ਨੇ ਵੀ ਦੇ ਲਿਆ ਕਿਹੋ ਜਿਹੇ ਪਿੰਡ 'ਚ ਰਿਸ਼ਤਾ ਕਰਿਆ ਧੀ ਧਿਆਣੀ ਦਾ। ਕੋਈ ਨਾ ਇੱਥੇ ਬੱਸ ਜਾਵੇ, ਆ ਕਿਲੋਮੀਟਰ ਦੇ ਪਿੰਡਾਂ ਰੋਡ ਤੋਂ ਹੁਣ ਤੁਰ ਕੇ ਜਾਣਾ ਪਊਗਾ ਉੱਥੇ। ਠੀਕ ਹੈ।
ਹਾਂ ਠੀਕ ਹੈ। ਹੋਰ ਭਾਈ, ਹੋਰ ਘਰੇ ਸਾਰੇ ਸਭ ਠੀਕ ਸੀਗੇ?
ਹਾਂ ਭੈਣੇ, ਸਭ ਠੀਕ, ਸਭ ਠੀਕ ਤੇ ਭੈਣੇ,
ਹੋਰ ਭਾਬੀ ਠੀਕ ਸੀ? ਹੋਰ ਜਵਾਕ ਜੱਲੇ ਸਾਰੇ ਠੀਕ ਨੇ?
ਸਭ ਠੀਕ ਹੈ। ਲੈ ਭੈਣੇ ਆ ਧਰ ਦੇ ਪੀਪਾ ਅੰਦਰ।
ਲੈ ਆ ਮੈਨੂੰ ਫੜਾ ਦੇ। ਬਹਿ ਜਾ ਵੀਰੇ ਤੂੰ, ਬਹਿ ਜਾ, ਬਹਿ ਜਾ।
ਹੋਰ ਬੱਸੇ ਨੇ ਆਈ ਕੋੜੇ ਇੰਨੇ ਬੱਸ ਨੇ ਬੜਾ ਟਾਈਮ ਲਵਾਤਾ।
ਚੱਲ ਠੀਕ ਹੈ ਵੀਰੇ, ਬਹਿ ਜਾ। ਪਾਣੀ ਲਿਆ, ਪਾਣੀ ਲਿਆ ਲਿਆਉਣੀ ਆ।
ਚੰਗਾ ਭੈਣੇ, ਮੈਂ ਬਹਿਣਾ ਉਰੇ। ਠੀਕ ਹੈ ਭੈਣੇ।
ਇੱਥੇ ਬੈਠਾ ਫੋਨ 'ਚ ਵੜਿਆ, ਬਾਹਰੇ ਵੀ ਦੇਖ ਲੈ ਕੋਈ ਆਇਆ ਕਿ ਨਾ।
ਕੌਣ ਆਇਆ ਹੈ?
ਮੇਰੇ ਭਾਈ ਆਇਆ।
ਭਾਈ ਤੇਰਾ ਸੱਗੀ ਬੁੱਲ ਲੈ ਕੇ ਆਇਆ ਹੈ।
ਹਾਂ ਆਹੋ, ਸੱਗੀ ਫੁੱਲ ਲੈ ਕੇ ਆਇਆ। ਜਦੋਂ ਨਾ ਆਵੇ ਤਾਂ ਕਹਿੰਦੇ ਤੇਰਾ ਭਾਈ ਆਇਆ ਨਹੀਂ, ਜੇ ਮੇਰਾ ਭਾਈ ਆਇਆ ਤਾਂ ਆਹੋ। ਜਿੰਨਾ ਕੁ ਤੈਨੂੰ ਤੂੰ ਭੈਣਾਂ ਨੂੰ ਪਿਆਰਾ, ਉਹਨਾਂ ਮੇਰਾ ਭਾਈ ਵੀ ਮੈਨੂੰ ਬਥੇਰਾ ਪਿਆਰਾ।
ਹੋਰ ਵੀ ਰਿਸ਼ਤੇਦਾਰ ਆ?
ਉਹ ਠੀਕ ਹੈ, ਠੀਕ ਹੈ ਰਿਸ਼ਤੇਦਾਰ, ਹੋਰ ਠੀਕ ਹੈ?
ਠੀਕ ਠਾਕ ਵਧੀਆ ਹੈ ਨਾ?
ਓ ਵਾਹ ਵਾਹ ਬਾਈ।
ਹੋਰ ਠੀਕ ਹੈ ਪਰਿਵਾਰ?
ਹਾਂ ਬਾਈ ਵਧੀਆ, ਸ਼ੁਕਰ ਹੈ। ਤੇਰਾ ਕਿਵੇਂ ਕੰਮ ਕਾਰ ਫਸਲਬਾੜੀ ਦਾ?
ਬਸ ਸਪਰੇਆਂ ਸਪਰੂਆਂ ਜਿਹਾ ਲੱਗ ਰਿਹਾ ਕਰਨ, ਗੁੱਲੀ ਡੰਡੇ ਦਾ ਜ਼ੋਰ ਬਹੁਤ ਪੈ ਰਿਹਾ ਹੈਗਾ।
ਉਹ ਭਾਣਜੇ ਦਾ ਕਿਵੇਂ ਹਾਲ ਚਾਲ, ਪੜਨ ਪੁੜਨ ਜਾਂਦਾ ਕਿ ਨਾ?
ਬਸ ਇਹੋ ਜਿਹੀ ਕੁਛ ਹੈਗਾ, ਕਿਤੇ ਵਗ ਜਾਂਦਾ ਕਦੇ ਨਹੀਂ।
ਹੈਂ, ਲੈ ਭਾਈ।
ਲੈ ਵੀਰੇ ਪਾਣੀ। ਹੋਰ ਬਾਈ, ਹੋਰ ਸਾਰੇ ਆਂਢ ਗੁਆਂਢ ਚ ਠੀਕ ਸੀ? ਚਾਚੇ ਤਾਏ ਵਧੀਆ ਸਾਰੇ?
ਹਾਂ ਸ਼ੁਕਰ ਹੈ ਭੈਣੇ, ਵਧੀਆ, ਬਹੁਤ ਵਧੀਆ, ਖੁਸ਼ ਮੰਗਲ ਹੈ ਕੰਮ।
ਹਾਂ, ਕੰਮ ਧੰਦਾ ਵਧੀਆ ਚੱਲੀ ਜਾਂਦਾ?
ਮੈਂ ਕਹਿੰਦਾ ਰੰਗ ਲੱਗੇ ਪਏ ਨੇ ਭੈਣੇ।
ਠੰਡੀ ਵਾਲੀ ਹੋਈ ਪਈ ਐ।
ਹਾਂ
ਤਾਕੜਿਆਂ ਦੇ ਸਿਆਲ ਨੇ, ਗਰੀਬਾਂ ਦੇ ਕਾਹਦੇ ਸਿਆਲ ਨੇ? ਮੇਰਾ ਭਾਈ ਨਾਲ ਦਿਹਾੜੀ ਕਰਦਾ ਵਿਚਾਰਾ। ਹੋਰ ਸਾਰੇ ਵਧੀਆ ਠੀਕ ਠਾਕ ਹੈ? ਕੰਮ ਧੰਦਾ ਕੰਮ ਕਿੱਥੇ ਚੱਲਦਾ?
ਠੀਕ ਹੈ ਭੈਣੇ, ਸਭ ਰੰਗਲ ਮੰਗ।
ਪਿੰਡੇ ਚੱਲਦਾ ਕਿ ਸੁਨਾਮ ਜਾਂਦਾ?
ਹਾਂ ਪਿੰਡ ਨਾ ਪਿੰਡੇ ਆ ਭੈਣੇ, ਕੰਮ ਧੰਦਾ ਤਾਂ ਪਿੰਡੇ ਹੀ ਕਰੀ ਜਾਂਦੇ ਆ।
ਫਿਰ ਕਾਹਦੇ ਤੇ ਜਾਂਦਾ? ਮੋਟਰਸਾਈਕਲ ਤੇ ਜਾਂਦਾ ਕਿ ਸਾਈਕਲ ਤੇ?
ਆਹ ਸਾਈਕਲ ਲੈ ਜਾਣਾ ਭੈਣੇ, ਮੋਟਰਸਾਈਕਲ ਤਾਂ ਆਉਂਦਾ ਹੀ ਨਹੀਂ ਹੈਗਾ ਚਲਾਉਣਾ।
ਧੁੰਦ ਚ ਹੈ ਹੈ ਉਹ ਇੰਨੀ ਧੁੰਦ ਚ ਜਾਂਦਾ ਤੂੰ ਹੈ?
ਹੋਰ ਹੁਣ ਵੀ ਮੈਂ ਲੇਟ ਫੇਟ ਮੈਂ ਚੱਲ ਆਸ ਤੱਕੇਂਗੀ ਵੀ ਮੇਰਾ ਵੀਰਾ ਤਾਂ ਹਾਲੇ ਤੱਕ ਸੰਧਾਰਾ ਲੈ ਕੇ ਨਹੀਂ ਆਇਆ।
ਚੱਲ ਕੋਈ ਨਾ, ਕੋਈ ਨਾ, ਇਹਨਾਂ ਸੰਧਾਰਿਆਂ ਦਾ ਕੀ ਕਰਾਂ?
ਉਹ ਕੀ ਕਰੀਏ ਭੈਣੇ, ਫਿਰ ਤੂੰ ਵੀ ਆਸ ਕਰਦੀ ਐ ਭੈਣ ਭਾਈ ਵੀ ਆਵੇ ਕੋਈ।
ਅੰਮਾ ਜਾਈ ਨੂੰ ਤਾਂ ਉਹੀ ਡੀਕਦਾ ਹੁੰਦਾ ਅਗਲਾ। ਕੋਈ ਨਾ ਬਈ, ਸੰਧਾਰੇ ਤਾਂ ਖੇਚਲਾ ਨਾ ਕਰਦਾ, ਤੂੰ ਹੀ ਆ ਜਾਂਦਾ ਉਹੀ ਬਥੇਰਾ ਸੀ।
ਹੋ ਚੱਲ ਕੋਈ ਨਾ ਭੈਣੇ, ਬਹਾਨੇ ਨਾਲ ਮੈਂ ਮਿਲਣ ਆ ਗਿਆ। ਊਂ ਕਿੱਥੇ ਆਇਆ ਜਾਂਦਾ, ਕੰਮਾਂ ਚੋਂ ਨਿਕਲ ਹੀ ਨਹੀਂ ਜਾਂਦਾ।
ਮੈਨੂੰ ਪੱਕਾ ਯਕੀਨ ਸੀ, ਮੈਨੂੰ ਪੱਕਾ ਯਕੀਨ ਸੀ, ਮੈਂ ਮੇਰੇ ਭਾਈ ਕਦੇ ਨਹੀਂ ਅਟਕਦਾ, ਜ਼ਰੂਰ ਆਊਗਾ।
ਹੋਰ ਮੇਰਾ ਵੀ ਚਿੱਤ ਕਰ ਰਿਹਾ ਸੀ ਵੀ ਮਿਲ ਕੇ ਆਵਾਂ ਭੈਣ।
ਉਹ ਪਰਾਂ ਬੰਨ ਦੇ ਜ਼ਿਆਦਾ ਖੋਲ ਕੇ, ਉਹ ਗੱਲ ਨਹੀਂ ਕਰ ਦਿੰਦਾ ਕਿਸੇ ਨਾਲ।
ਮੈਂ ਦੂਰ ਵਗ ਜਾ ਕੇ ਹੱਟ।
ਨੀਮਾ, ਇਹਨੂੰ ਪੁੱਛ ਜਿਹੜਾ ਪਾਈਆ ਮੂੰਗਫਲੀਆਂ ਲੈ ਕੇ ਆਇਆਗਾ।
ਹਾਂ, ਕੀ ਹੋ ਗਿਆ?
ਉਹ ਮਾਮੇ,
ਉਹ ਨਾ
ਵੇ ਕਿਉਂ ਕਿਸੇ ਦੀ ਮਜਬੂਰੀ ਦਾ ਫਾਇਦਾ
ਉਹ
ਉਹ ਨਾ
ਚੁੱਕਦੇ?
ਮਾਮੇ, ਤੇਰੀ ਇੰਨੀ ਔਕਾਤ ਸੀਗੀ, ਆਹ ਮੂੰਗਫਲੀਆਂ ਆਹ ਮੂੰਗਫਲੀਆਂ ਲਿਆਉਣ ਬੈਠਾ ਸੀ ਤੂੰ।
ਪੁੱਤ ਓਏ। ਉਹ ਪੁੱਤ, ਮੈਂ ਮੂੰਗਫਲੀਆਂ ਦੇ ਪਿੱਛੇ ਨਹੀਂ ਆਇਆ, ਮੈਂ ਤਾਂ ਮੇਰੀ ਭੈਣ ਨੂੰ ਮਿਲਣ ਆਇਆ ਕੰਜਰਾ, ਮੈਂ ਮੂੰਗਫਲੀਆਂ ਪਿੱਛੇ ਕਿੱਥੇ ਆਇਆ?
ਵੇ ਨਾ ਵੇ ਮੇਰੇ ਭਾਈ, ਮੇਰੇ ਭਾਈ ਨੂੰ ਐ ਬੇਇੱਜ਼ਤੀ ਨਾ ਕਰ ਤੂੰ ਮੇਰੇ ਭਾਈ ਨੂੰ।
ਓਏ ਦੇਖੀ, ਸ਼ਰਮ ਕਰ ਲੈ ਸ਼ਰਮ।
ਹਾਂ ਬਸ ਨਾ ਵੀਰਾ ਇਹ ਤਾਂ
ਆਹ ਦੇਖ, ਆਹ ਦੇਖ, ਆਹ ਦੇਖ ਜਿਹੜਾ ਉੱਠ ਸੱਟ ਮਲੰਗ ਨਾਲ ਕਿਉਂ ਚੱਲ, ਸਾਡੇ ਘਰੇ ਬਣਦੀ ਕੋਈ ਲੋੜ ਨਹੀਂ ਹੈਗੀ। ਉਹ ਤੇਰੀ ਇਹੀ ਔਕਾਤ ਸੀਗੀ। ਆਹ ਫੜ, ਆਹ ਆਹ ਫੜ ਤੇਰੀਆਂ ਚੀਜ਼ਾਂ, ਬਗਦਾ ਉਹਨੇ ਪਾਈਆਂ ਮੂੰਗਫਲੀਆਂ ਲੈ ਕੇ ਆ ਗਏ, ਧਾਰਾਂ ਦੇਣ ਆਇਆ ਸੀਗਾ।
ਬਸ ਮੇਰੇ ਭਾਈ
ਮੇਰਾ ਬਾਪ ਜੇ ਨਰਮਾਗਾ, ਸਾਲਿਆਂ ਨੇ ਲਹੂ ਪੀ ਰੱਖਿਆ।
ਤੂੰ ਤਾਂ ਪਿਓ ਤੋਂ ਵੀ ਉੱਤੋਂ ਜੀ ਚੜਦਾ ਹੈਗਾ।
ਉਹ ਪੁੱਤੋਂ ਦੀ ਇਹ ਤੇਰੇ ਨ- ਪੇਕੇ ਨੇਗੇ।
ਹਾਂ, ਉੱਤੋਂ ਹੀ ਚੜਦਾ ਹੈਗਾ ਤੂੰ ਬਸ ਆ ਘਰੇ ਆਏ ਦੀ ਬੇਇੱਜ਼ਤੀ ਕਰਦਾ।
ਉਹ ਜੇ ਮੇਰਾ ਬਾਪ ਨਰਮਾਗਾ ਤਾਂ ਹੀ ਬੋਲਦੇ ਨੇ।
ਵੇ ਉਹਨੂੰ ਚਾਹ ਦੀ ਘੁੱਟ ਤਾਂ ਪਿਆ ਨੀ, ਕੀ ਤੁਹਾਡੇ ਘਰ ਅਮੀਰ ਦਾ ਘਰੋਂ ਚਾਹ। ਮੇਰਾ ਭਾਈ ਤਾਂ ਭੁੱਖਾ ਤੇ ਹਾਇਆ ਵਗ ਗਿਆ, ਭੁੱਖਾ ਤੇ ਹਾਇਆ ਮੋੜਤਾ ਤੁਸੀਂ ਨੇ ਵੱਡੇ ਖੱਬੀ ਖਾ।
ਭੁੱਖਾ ਬਾਗਾ ਨਾਲੇ ਹੋਰ। ਜੇ ਮੇਰਾ ਬਾਪ ਨਰਮਾ ਤਾਂ ਹੀ ਤਾਂ ਤੁਸੀਂ ਸਾਡੇ ਨਾਲ ਕਰੀ ਜਾਂਦੇ ਹੋਗੇ। ਕੋਈ ਦਾਜ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ।
ਬਸ ਜਾਣਦੀ ਆ ਮੈਂ।
ਕੀ ਦਿੱਤਾਗਾ? ਮੇਰੇ ਬਾਪ ਨੇ ਆਪਦੀ ਕਮਾਈ ਨਾਲ ਲੈਤੇ ਨੇ ਇਹ ਗੱਡੀ ਗੁੱਡੀ।
ਮਾਮਾ ਵਿਚਾਰਾ ਗਰੀਬ ਹੁੰਦਾ ਤੇ ਉਹ ਕਿਵੇਂ ਨਾ ਕਿਵੇਂ ਕਰਕੇ ਆਪਦੀ ਭੈਣ ਦੇ ਸੰਧਾਰਾ ਲੈ ਜਾਂਦਾ। ਤੇ ਦੇਖਿਆ ਤੁਸੀਂ ਨੇ ਗਾਹਾਂ ਸੰਧਾਰਾ ਗਏ ਨੂੰ, ਚਾਹੇ ਉਹਦੇ ਵਿੱਚ ਪਾਈਆ ਮੂੰਗਫਲੀਆਂ ਸੀ, ਚਾਹੇ ਕਿਲੋ, ਚਾਹੇ ਅੱਧਾ ਕਿਲੋ, ਪਰ ਉਹਦਾ ਭਾਣਜਾ ਉਹਨੂੰ ਕੀ ਸ਼ਾਬਾਸ਼ ਦਿੰਦਾ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਉਹ ਵਿਚਾਰਾ ਰੋਂਦਾ ਹਾਰਦਾ, ਉਹਦਾ ਜ਼ੋਰ ਨਹੀਂ ਚੱਲਦਾ, ਗਰੀਬ ਹੁੰਦਾ, ਉਹ ਹਾਰ ਕੇ ਘਰੋਂ ਵੀ ਆ ਜਾਂਦਾ। ਇਹ ਹਾਲਾਤ ਨੇ ਜਿਹੜੇ ਵੀਰੇ, ਇਹ ਅੱਜ ਕੱਲ੍ਹ ਦੇ ਹਾਲਾਤ ਨੇ, ਅੱਜ ਕੱਲ੍ਹ ਦੇ, ਜਿਵੇਂ ਮਾਮਿਆਂ ਨਾਲ ਭਾਣਜੇ ਕਰਦੇ ਆ। ਤੇ ਮਾਮਾ ਵਿਚਾਰਾ ਚੁੱਪ ਕਰਕੇ ਹਾਰ ਕੇ ਮਾਮਿਆਂ ਨੂੰ ਐਵੇਂ ਹੁੰਦਾ ਕਿ ਮੇਰੇ ਕਰਕੇ ਜੇ ਮੇਰੀ ਭੈਣ ਦਾ ਘਰ ਉੱਜੜਦਾ, ਮੈਨੂੰ ਇਹ ਚੰਗਾ ਨਹੀਂ ਹੁੰਦਾ, ਤੇ ਉਹ ਵਿਚਾਰਾ ਹਾਰ ਕੇ ਆਪਣੀ ਬੱਸ 'ਚ ਆ ਕੇ ਚੁੱਪ ਕਰਕੇ ਬਹਿ ਜਾਂਦਾ।
ਉਹ ਮਲੰਗ ਨਾਲ ਕਿਉਂ ਚੱਲ, ਸਾਡੇ ਘਰੇ ਬਣਦੀ ਕੋਈ ਲੋੜ ਨਹੀਂ ਇਹ ਚੀਜ਼ਾਂ। ਬਗਦਾ ਉਹਨੇ ਪਾਈਆਂ ਮੂੰਗਫਲੀਆਂ ਲੈ ਕੇ ਆ ਗਏ।
ਦੋਸਤੋ, ਸਹੀ ਕਿਹਾ ਕਿਸੇ ਨੇ ਵੀ, ਚੰਗੇ ਮਾੜੇ ਦਿਨ ਬੰਦੇ ਤੇ, ਚੰਗਾ ਮਾੜਾ ਵਕਤ ਬੰਦੇ ਤੇ ਆਉਂਦਾ ਰਹਿੰਦਾ। ਰੱਬ ਅੱਜ ਕਿਸੇ ਦਾ, ਕੱਲ੍ਹ ਨੂੰ ਕਿਸੇ ਦਾ। ਰੱਬ ਗਰੀਬ ਦਾ ਵੀ ਦਿਨ ਲਿਆਉਂਦਾ, ਅਮੀਰ ਦਾ ਵੀ ਦਿਨ ਲਿਆਉਂਦਾ। ਤੁਸੀਂ ਦੇਖਿਆ ਰੱਬ ਲੱਖ ਤੋਂ ਕੱਖ ਬਣਾ ਦਿੰਦਾ, ਕੱਖ ਤੋਂ ਲੱਖ ਬਣਾ ਦਿੰਦਾ। ਇਹੀ ਇਸ ਕਹਾਣੀ ਦੇ ਵਿੱਚ ਹੋਇਆ। ਇੱਕ ਸਾਲ ਬਾਅਦ ਹਰਮਨ ਨੂੰ ਉਸਦੀ ਭੂਆ ਦਾ ਫੋਨ ਆਉਂਦਾ ਤੇ ਉਸਦੀ ਭੂਆ ਹਰਮਨ ਨੂੰ ਕੀ ਆਖਦੀ ਆ, ਤੁਸੀਂ ਵੀਡੀਓ ਦੇਖੋ, ਐਂਡ ਤੱਕ ਜੁੜੇ ਰਹਿਣਾ।
ਦਵਾਈ ਲੈ ਆਉਂਦਾ।
ਬਾਈ ਕਾਦੀ ਲਿਆਵਾਂ ਮੈਂ?
ਉਹ ਬਾਪੂ ਬਿਮਾਰ ਪਿਆ ਹੈਗਾ, ਉਹ ਉਹ ਹੈਗਾ ਆ, ਮੁੰਡੇ ਦੀ ਫੀਸ ਭਰਨੀ ਸੀ, ਮੈਨੂੰ ਆਏ ਸੀਗਾ ਵੀ ਚੱਲ ਉਹਦੀ ਫੀਸ ਆੜ੍ਹਤੀਏ ਕੋਲ ਜਾ ਆਉਂਦਾ।
ਫਿਰ ਹੁਣ ਕੀ ਬਣੇ? ਗਿਆ ਸੀ ਆੜਤੀ ਰਵੇ,
ਕਹਿਣ ਲੱਗਾ ਬਾਪੂ ਬਿਮਾਰ ਹੋ ਗਿਆ, ਜੇ ਕੱਲ੍ਹ ਨੂੰ ਅੱਖਾਂ ਮੀਚ ਗਿਆ ਫਿਰ ਕਾਹਦੇ ਨਾਲ ਉਹ ਕਰਾਂਗੇ?
ਫਿਰ ਹੁਣ ਕਿਹੜਾ ਦਾ ਜਵਾਬ ਦੇ ਕੇ ਦੁਬਾਰੇ ਜਾ ਆਵਾਂਗੇ, ਹੁਣ ਦੇਖੀ ਜਾਊ ਕਿਹੜਾ ਬਣੂ।
ਕਣਕ ਹੈ ਉਹ ਮੁੱਕੀ ਪਈ ਹੈ, ਤੂੜੀ ਹੈ ਉਹ ਮੁੱਕ ਰਹੀ ਹੈ, ਕੀ ਕਰੀਏ ਰੱਬਾ? ਇਹ ਵੀ ਦਿਨ ਦੇਖਣੇ ਸੀ ਰੱਬ ਨੇ, ਬਹੁਤ ਸੋਹਣੇ ਦਿਨ ਲਿਆ ਰੱਖੇ ਸੀ, ਪਤਾ ਨਹੀਂ ਕਿਹਦੇ ਕਿਹਦੀ ਨਜ਼ਰ ਲੱਗ ਗਈ ਚੰਦਰੇ ਘਰ ਨੂੰ।
ਬੇਬੇ ਨਾਲੇ ਬਾਪੂ,
ਕੀ ਹੋ ਗਿਆ?
ਹੂੰ।
ਭੂਆ ਦਾ ਫੋਨ ਆਇਆ ਸੀਗਾ, ਸੰਧਾਰੇ ਨੂੰ ਕਹਿੰਦੀ ਸੀ ਹਾਲੇ ਤੱਕ ਨਹੀਂ ਆਏ ਕਹਿੰਦੀ।
ਅੱਛਾ,
ਕਾਹਦੇ ਨਾਲ ਦੇਈਏ ਸੰਧਾਰਾ? ਉਹ ਬਾਪੂ ਬਿਮਾਰ ਪਿਆ, ਖਾਉ ਖਾਉ ਸਾਰੀ ਰਾਤ ਬਾਪੂ ਕਰੀ ਜਾਂਦਾ ਹੈਂ। ਡੰਗਰ ਨੇ ਉਹ ਭੁੱਖੇ ਤਿਹਾਏ ਖੜੇ ਨੇ, ਤੂੜੀ ਨਹੀਂ ਹੈਗੀ, ਕੀ ਕਰੀਏ? ਜੇ ਉਹ ਅੱਖਾਂ ਮੀਚ ਕੇ, ਮੈਨੂੰ ਤਾਂ ਹੀ ਫਿਕਰ ਲੱਗ ਰਿਹਾ ਵੀ ਲੋਕਾਂ ਨੂੰ ਤਾਂ ਦੋ ਭੈਣ ਭਾਈਆਂ ਨੂੰ ਤਾਂ ਦਿਖਾਉਣਾ ਹੀ ਪਊਗਾ, ਕੀ ਕਰਕੇ ਤੂੰ ਮੋੜਾਂਗੇ?
ਬੇਬੇ
ਕੋਈ ਹੀਲਾ ਕਰ ਲੋ, ਕਣਕ ਕੁਣਕ ਦਾ ਗੱਟਾ ਲਿਆ ਕੇ ਧਰ ਲੋ ਕਿਸੇ ਤੋਂ, ਮਾੜਾ ਜਿਹਾ ਕਹਿ ਸੁਣ ਕੇ। ਤੂੰ ਬੱਤੀ ਸੌ ਨਾਲ ਤੇਰੇ ਦੋਸਤੀ ਹੈ, ਕਿਸੇ ਨੂੰ ਕਹਿ ਦੇ।
ਫਿਰ ਲਿਆਵਾਂਗੇ।
ਉਹ ਦੋਸਤ ਵੀ ਮਾੜੇ ਦੇ ਟਾਈਮਾਂ 'ਚ ਕੋਈ ਨਹੀਂ ਖੜਦਾ।
ਮੌਕੇ ਤੇ ਬੇਇੱਜ਼ਤੀ ਬੇਇੱਜ਼ਤੀ ਹੋ ਜੂਗੀ ਮੰਗ।
ਬੇਬੇ, ਮਾੜੇ ਟਾਈਮਾਂ 'ਚ ਕੋਈ ਨਹੀਂ ਖੜਦਾ।
ਭੂਆ ਨੂੰ ਅੱਜ ਸੰਧਾਰਿਆਂ ਦਾ ਹੋਇਆ ਪਿਆ, ਉਹਨੂੰ ਐ ਤਾਂ ਨਹੀਂ ਮੇਰੇ ਭ- ਭਾਈ ਦੀ ਕੀ ਹਾਲਤ ਹੋ ਰਹੀ ਹੈ।
ਹਾਲਤ ਹੋ ਰਹੀ ਹੈਗੀ ਨਾਲੇ ਹੋਰ। ਬੇਬੇ, ਮਾੜੇ ਟਾਈਮ 'ਚ ਕੋਈ ਨਹੀਂ ਖੜਦਾ, ਜਦੋਂ ਤਾਂ ਦੋਸਤ ਵੀ ਜਦੋਂ ਪੈਸੇ ਸੀਗੇ, ਪੈਸੇ ਝਾੜ ਲਏ।
ਉਹ ਪਰ ਤੁਸੀਂ ਵੀ ਫਿਰ ਗੱਲ ਯਾਦ ਕਰ ਲਓ, ਜਿੱਦੇ ਮੇਰਾ ਭਾਈ ਧੱਕੇ ਦੇ ਦੇ ਇੱਕ ਵਾਰ ਘਰੋਂ ਕੱਢਿਆ ਸੀ, ਮੁੜ ਕੇ ਉਹ ਦਿਲ ਹੀ ਨਹੀਂ ਚੜਿਆ ਉਹਦੇ ਤਾਂ। ਰੱਬ ਨੇ ਦਿਨ ਫੇਰ ਤੇ ਉਹਦਾ ਸਰਾਫ ਲੱਗਿਆ ਤੁਹਾਨੂੰ ਉਹਦਾ।
ਬਾਪੂ।
ਉਹਦੇ ਤੁਹਾਡੇ ਯਾਦ ਸੀ ਰੱਬ?
ਬੇਬੇ ਸਹੀ ਗੱਲ।
ਮੇਰਾ ਭਾਈ ਰੋਂਦਾ ਗਿਆ ਹੈ ਉਹਦੇ, ਚਾਹ ਦੀ ਘੁੱਟ ਵੀ ਨਹੀਂ ਪੀਤੀ ਸੀ ਮੁੜ ਕੇ। ਮੈਂ ਤਾਂ ਮੇਰੇ ਭਾਈ ਦਾ ਮੂੰਹ ਦੇਖਣ ਕਣੀ ਹੋ ਰਹੀ।
ਬਾਪੂ, ਬੇਬੇ ਸਹੀ ਗੱਲ ਕਹਿੰਦੀ ਆ।
ਸੁਣਦੇ ਆ ਕਹਿੰਦੇ ਚਾਲੀ ਲੱਖ ਰੁਪਏ ਕੋਠੀ ਤੇ ਲਾ ਲਿਆ, ਵੱਡੀ ਸਕਾਰਪੀਓ ਗੱਡੀ ਲਈ ਫਿਰਦਾ। ਮੈਂ ਮੇਰੇ ਭਾਈ ਦਾ ਮੂੰਹ ਦੇਖਣ ਕਣੀ ਵੀ ਤਰਸਦੀ ਆ। ਆ ਮਾੜੀ ਲਾਤ ਤੁਸੀਂ ਮੇਰੀ ਇੱਕ ਨਹੀਂ ਸੁਣੀ, ਰੋਂਦਾ ਗਿਆ ਉਹ ਘਰੋਂ।
ਬਾਪੂ, ਬੇਬੇ ਸਹੀ ਗੱਲਾਂ ਕਹਿੰਦੀ ਆ। ਜੇ ਕਿਤੇ ਆਪਾਂ ਉਧਰ ਮਾਮੇ ਨੂੰ ਧੱਕੇ ਦੇ ਕੇ ਨਾ ਕੱਢਦੇ, ਮੈਨੂੰ ਲੱਗਦਾ ਆਪਾਂ ਨੂੰ ਤਾਂ ਮਾਮੇ ਵਾਲੀ ਗੱਲ ਦਾ ਸਰਾਫ ਲੱਗ ਗਿਆ।
ਕਿਹੜੇ?
ਹਰਮਨ, ਚੱਲ ਪਹਿਲਾਂ ਤੇਰੇ ਮਾਮੇ ਲਈ ਚੱਲ ਪੁੱਤ ਭਰਾ।
ਫਿਰ ਬਾਪੂ ਭੂਆ।
ਉਹ ਪਹਿਲਾਂ ਤੇਰੇ ਮਾਮੇ ਲਈ ਚੱਲ।
ਉਹ ਬਾਪੂ, ਸਹੀ ਗੱਲ ਆ ਤੇਰੀ।
ਭੂਆ ਦਾ ਸਰਜੂਗਾ ਹਲੇ।
ਆਪਾਂ ਨੇ ਚੰਗੀ ਗੱਲ ਨਹੀਂ ਕੀਤੀ ਕਿਸੇ ਭੈਣ ਭੈਣ ਭਰਾ ਦਾ ਰਿਸ਼ਤਾ ਤੋੜ ਕੇ।
ਉਹਦੇ ਤਾਂ ਹੀ ਹਟਿਆ ਨਹੀਂ ਤੂੰ।
ਮੇਰੀ ਗੱਲ ਸੁਣ, ਮੇਰੀ ਮਾਤਾ ਹੁਣ ਬਣੀ ਹੈਗੀ, ਉਹਦੇ ਸ਼ੁਰੂ ਤੋਂ ਉਹਦੀ ਭੈਣ ਹੈਗੀ ਉਹ।
ਭੈਣ ਤੇ ਕਰਾਂ।
ਆਪਾਂ ਨੇ ਚੰਗੀ ਗੱਲ ਨਹੀਂ ਕਰੀ ਹੈਗੀ ਕਿਸੇ ਦਾ ਰਿਸ਼ਤਾ ਤੋੜ ਕੇ। ਹਾਂ ਬਾਪੂ, ਤੇਰੀ ਸਹੀ ਗੱਲ ਆ।
ਚੱਲ
ਆਪਾਂ ਭੂਆ ਨਾਲ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਆਪਾਂ ਮਾਮੇ ਕੋਲੇ ਚੱਲਦੇ ਆ।
ਮਾਮੇ ਲਈ ਚੱਲ ਤੇਰੇ ਲਈ।
ਬੇਬੇ, ਐਂ ਕਰ, ਤੂੰ ਤਿਆਰ ਹੋ ਜਾ ਜਾ ਕੇ, ਹੁਣ ਰੋਣ ਦੀ ਕੋਈ ਲੋੜ ਨਹੀਂ, ਮਾਮਾ ਚੰਗੇ ਦਿਨ ਲਿਆਊਗਾ ਆਪਣੇ। ਚੱਲ ਬਾਪੂ, ਤੂੰ ਵੀ ਬੰਨ ਲੈ ਪੱਗ ਪੁੱਗ ਜਾ ਕੇ ਕੇਰਾ।
ਚੱਲ ਚੰਗਾ, ਮੈਂ ਬੰਦਾ ਫਿਰ।
ਮੈਨੂੰ ਤਾਂ ਬਲਾਈ ਚ ਹੋਇਆ ਵੀ ਉਹਦਾ ਘਰ ਵੀ ਨਹੀਂ ਦੇਖਿਆ, ਮੈਂ ਤਾਂ ਨਵੀਂ ਜਗ੍ਹਾ ਕਹਿੰਦੇ ਨੇ ਪਾ ਲਿਆ।
ਬੇਬੇ, ਹੁਣ ਤੂੰ ਟੈਨਸ਼ਨ ਨਾ ਲੈ, ਆਪਾਂ ਸਾਰਾ ਕੁਝ ਕਰ ਦਾਂਗੇ। ਆਏ ਆਪਾਂ ਮਾਮੇ ਕੋਲੇ ਚੱਲਦੇ ਆਂਗੇ। ਚੱਲ ਬਾਪੂ, ਚੱਲੀਏ।
ਚੱਲ।
ਦੋਸਤੋ, ਜ਼ਿੰਦਗੀ ਦੇ ਵਿੱਚ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਰੱਬ ਚੰਗੇ ਮਾੜੇ ਦਿਨ ਹਰੇਕ ਦੇ ਉੱਤੇ ਲਿਆਉਂਦਾ। ਕਦੇ ਵੀ ਪੈਸੇ ਦਾ ਗੁਮਾਨ ਕਰਕੇ ਨਾ ਬੋਲਿਓ। ਤੇ ਤੁਸੀਂ ਦੇਖਿਆ ਜਦੋਂ ਹਰਮਨ ਹੋਰਾਂ ਤੇ ਮਾੜਾ ਵਕਤ ਪਿਆ ਤੇ ਹੁਣ ਉਹਨਾਂ ਨੂੰ ਮਾਮੇ ਵਾਲੀ ਗੱਲ ਦਾ ਅਹਿਸਾਸ ਮਿਲਿਆ। ਤੇ ਅਸੀਂ ਨੇ ਥੋੜ੍ਹਾ ਜਿਹਾ ਮੈਸੇਜ ਦੇਣ ਦੀ, ਛੋਟਾ ਜਿਹਾ ਮੈਸੇਜ ਦੇਣ ਦੀ ਅਸੀਂ ਨੇ ਕੋਸ਼ਿਸ਼ ਕਰੀ ਆ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਸ ਆਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਬਾਈ, ਉਦੋਂ ਬੰਦੇ ਨੂੰ ਪਤਾ ਨਹੀਂ ਹੁੰਦਾ ਜਦੋਂ ਉਹਦੇ ਕੋਲੇ ਪੈਸਾ ਹੁੰਦਾ ਵੀ ਮੈਂ ਕਰ ਕੀ ਰਿਹਾ, ਮੈਂ ਬੋਲ ਕੀ ਰਿਹਾ, ਉਹ ਸਾਰਾ ਕੁਝ ਹੁੰਦਾ। ਬੰਦੇ ਵੱਡੇ ਵੱਡਿਆਂ ਦੀ ਭੂਤਨੀ ਜਿਹੜਾ ਪੈਸਾ ਭੁਲਾ ਦਿੰਦਾ। ਪਰ ਆਹ ਗੱਲ ਜ਼ਰੂਰ ਯਾਦ ਰੱਖਿਓ ਕਿ ਰੱਬ ਅਮੀਰ ਵਾਸਤੇ ਵੀ ਆ, ਰੱਬ ਗਰੀਬ ਵਾਸਤੇ ਵੀ ਆ। ਤੇ ਸਾਨੂੰ ਟਾਈਮ ਨਹੀਂ ਲੱਗਿਆ ਸਾਤੋਂ ਵੀਡੀਓ ਪਾਉਣ ਦੇ ਵਿੱਚ, ਅਸੀਂ ਇਹ ਲੋਹੜੀ ਵਾਲੇ ਦਿਨ ਪਾਉਣੀ ਸੀ ਤੇ ਸਾਨੂੰ ਅੱਜ ਟਾਈਮ ਲੱਗਿਆ ਤੇ ਅਸੀਂ ਅੱਜ ਪਾਉਣੇ। ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ। ਤੇ ਵੀਡੀਓ ਨੂੰ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।